ਮੱਗਰਾ।
ਹਾਂ।
ਸੋਡੇ ਤਾ ਨੀ ਸਾਰੀ ਉਮਰ ਮੋਗੇ ਦਾ ਪਾਣੀ ਲੱਗਦਾ?
ਬਾਈ, ਸਾਡੇ ਹੁਣ ਵੀ ਲੱਗਦਾ ਐ, ਪਹਿਲਾਂ ਐਂ ਸੀ ਬਰਮੇ ਤੋਂ ਬਿਨਾਂ ਲੱਗ ਜਾਂਦਾ ਸੀ, ਠੀਕ ਐ?
ਹਾਂ।
ਉੱਥੇ ਮੋਘਾ ਸੀ।
ਹਾਂ।
ਉਹ ਚੱਲ ਕੁਛ ਬੰਦਿਆਂ ਦੀ ਸ਼ਰਾਰਤ ਲਾ ਲੈ, ਕਿਵੇਂ ਲਾ ਲੈ।
ਹਾਂ।
ਮੋਘਾ ਉੱਧਰ ਲੈ ਗਏ ਚੱਕ ਕੇ।
ਹਾਂ।
ਠੀਕ ਐ, ਪਹਿਲਾਂ ਸਾਡੇ ਉੱਥੋਂ ਨੱਕੇ ਵੱਢ ਲੱਗਦਾ ਹੁੰਦਾ ਸੀ ਪਾਣੀ।
ਹਾਂ।
ਠੀਕ ਐ?
ਹਾਂ।
ਨੱਕੇ ਵੱਢ ਲੱਗਦਾ ਸੀ, ਸਾਰੇ ਨੂੰ ਲੱਗ ਜਾਂਦੇ ਸੀ, ਉੱਧਰ ਵੀ ਪਾਣੀ ਜਾਂਦਾ ਸੀ। ਹੁਣ ਮੋਘਾ ਉੱਧਰ ਵਗ ਗਿਆ, ਇੱਧਰ ਚੜ੍ਹਾਈ ਹੋ ਗਈ।
ਹਾਂ।
ਠੀਕ ਐ, ਹੁਣ ਅਸੀਂ ਬਰਮੇ ਨਾਲ ਚੱਕ ਕੇ ਲਾ ਲੈਂਦੇ ਆਂ।
ਹਾਂ।
ਠੀਕ ਐ, ਪਰ ਹੁਣ ਤਾਂ ਹੋਰ ਵੀ ਬਥੇਰੀਆਂ, ਮੰਨ ਲਓ ਤਕਨੀਕਾਂ ਆਈਆਂ।
ਹਾਂ।
ਬਰਮਾ ਲੱਗ ਜਾਂਦਾ, ਉਹ ਲੱਗ ਜਾਂਦਾ ਪੱਖਾ।
ਹਾਂ।
ਹਨਾ, ਉੱਤੇ ਫੀਡਰ ਵੀ ਧਰਿਆ ਜਾਂਦਾ ਐ। ਇੱਥੇ ਚੈਨਰ ਧਰੇ ਜਾਣਗੇ, ਉਹ ਚੱਕ ਕੇ ਲੱਗ ਜਾਂਦਾ ਐ। ਬਾਕੀ ਸਾਡੇ ਕੋਲੇ ਬਰਮਾ ਪੁਰਾਣਾ ਪਿਆ ਸੀ।
ਹਾਂ।
ਆਹ ਅਸੀਂ ਓਲੂ ਪਹਿਲਾਂ ਦਾ ਬਣਾ ਰੱਖਿਆ ਸੀ।
ਹਾਂ।
ਹਨਾ, ਉਹਤੇ ਮੈਂ ਆਖਿਆ ਕਾਹਨੂੰ 40-45 ਹਜ਼ਾਰ ਰੁਪਇਆ ਲਾਉਣਾ, 40-45 ਹਜ਼ਾਰ ਲੱਗ ਜਾਂਦਾ ਐ।
ਹਾਂ।
ਬਰਮਾ ਆਪਣੇ ਕੋਲੇ ਪਿਆ ਹੀ ਸੀਗਾ।
ਹਾਂ।
ਉਹਦਾ ਮੰਨ ਲਓ ਪਹਿਲਾਂ ਆਪਾਂ ਬਾਰੀ ਲਾਉਣੀ ਛੱਡਤੀ ਸੀ।
ਹਾਂ।
ਤੈਨੂੰ ਮੈਂ ਸਹੀ ਦੱਸਾਂ, ਠੀਕ ਐ?
ਹਾਂ।
ਕੁਛ ਕੁ ਸਾਲ ਤਾਂ ਲਾਈ ਐ, ਠੀਕ ਐ। ਉਦੂੰ ਬਾਅਦ ਜਦੋਂ ਖਾਲ ਕੱਢਣੋਂ ਹਟ ਗਏ ਆਹ, ਠੀਕ ਐ, ਉਹ ਵੀ ਕਿਸੇ ਦੀ ਸ਼ਰਾਰਤ ਮੰਨ, ਕਿਵੇਂ ਮੰਨ, ਖਾਲ ਕੱਢਣੋਂ ਹਟ ਗਏ ਵੀ ਇਹਨਾਂ ਦੇ ਪਾਣੀ ਨਾ ਲੱਗੇ।
ਹਾਂ। ਹਾਂ। ਹਾਂ।
ਠੀਕ ਐ, ਉਦੂੰ ਬਾਅਦ ਅਸੀਂ ਬਾਰੀ ਛੱਡਤੀ, 3.5, 4 ਘੰਟੇ ਬਾਰੀ ਆ ਆਪਣੀ।
ਹਾਂ।
ਸਾਡੀ, ਠੀਕ ਐ?
ਹਾਂ।
ਜਦੋਂ ਬਾਰੀ ਛੱਡਤੀ ਤੇ ਲੋਕ ਲਾਈ ਗਏ।
ਹਾਂ।
ਠੀਕ ਐ, ਉਦੂੰ ਬਾਅਦ ਖਾਲ ਕੱਢ ਲਿਆਂਦਾ। ਫੇਰ ਕੰਮ ਸਟਾਰਟ ਕਰਤਾ।
ਹਾਂ।
ਠੀਕ ਆ, ਹੁਣ ਫੇਰ ਆਪਾਂ ਚੱਕ ਕੇ ਐਤਕੀਂ ਝੋਨੇ ਨੂੰ ਮੋਘੇ ਦਾ ਪਾਣੀ ਲਾਇਆ, ਆਹ ਓਲੂ ਬਣਾ ਕੇ।
ਹਾਂ।
ਤੇ ਬਰਮਾ ਆਪਣੇ ਕੋਲੇ ਪਿਆ ਸੀ, ਪੁਲੀ ਲਿਆਂਦੀ ਉਹਦੀ ਤੇ ਲਾ ਕੇ ਆਪਣੇ ਵਾਲੇ ਟਰੈਕਟਰ ਤੇ ਇੱਥੇ ਫਿੱਟ ਕਰਕੇ ਹੁਣ ਆਪਾਂ ਚੱਕ ਕੇ ਲਾ ਲੈਂਦੇ ਆਂ ਪਾਣੀ। ਪਹਿਲਾਂ ਆਪਣੇ ਨੱਕੇ ਵੱਢ ਲੱਗਦਾ ਹੁੰਦਾ ਸੀਗਾ ਪਾਣੀ, ਠੀਕ ਐ। ਹੁਣ ਪ੍ਰਮਾਤਮਾ ਕਿਰਪਾ ਕਰੂਗਾ ਕਿਸੇ ਵੇਲੇ।
ਹਾਂ।
ਠੀਕ ਐ, ਆਪਾਂ ਆਹ ਮਿੱਟੀ ਚੱਕ ਕੇ ਤੇ ਇਹਦੇ ਖਾਲ ਦੇ ਬਰਾਬਰ ਕਰ ਲਾਂਗੇ।
ਹਾਂ। ਹਾਂ।
ਖਾਲ ਦੇ ਬਰਾਬਰ ਕਰ ਲਈ, ਫਿਰ ਨੱਕੇ ਵੱਢ ਲੱਗਣ ਲੱਗ ਜੂਗਾ।
ਹਾਂ।
ਠੀਕ ਐ? ਬਸ ਫਿਰ ਉਹ ਸਾਰੀ ਵਾਰੀ ਫੇਰ ਸਹੀ ਲੱਗਿਆ ਕਰੂ। ਹੁਣ ਆਏਂ ਆ, ਬਰਮੇ ਦੀ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਐ, ਬਰਮਾ ਪਾਣੀ ਭਾਲਦਾ ਬਾਹਲਾ।
ਹਾਂ।
ਇੱਕੇ ਦਮ ਚੱਕ ਕੇ ਛੱਡ ਦਿੰਦਾ ਬਰਮਾ।
ਹਾਂ।
ਉਦੂੰ ਬਾਅਦ ਪਾਣੀ ਮੁੱਕ ਜਾਂਦਾ, ਬਰਮਾ ਫੇਰ ਪਾਣੀ ਛੱਡ ਦਿੰਦਾ।
ਹਾਂ।
ਜਿਹੜਾ ਪੱਖਾ ਐ, ਉਹ ਪਾਣੀ ਨਹੀਂ ਛੱਡਦਾ।
ਹਾਂ। ਹਾਂ।
ਹਨਾ, ਹੁਣ ਜ਼ਿਆਦਾ ਤਕਨੀਕ ਕਰਾਂਗੇ ਪਹਿਲਾਂ ਪੱਖੇ ਦੀ, ਠੀਕ ਐ, ਉਦੂੰ ਬਾਅਦ ਪ੍ਰਮਾਤਮਾ ਮਿਹਰ ਕਰੇ, ਕਿਰਪਾ ਕਰੇ, ਥੋੜ੍ਹੇ ਚਿਰ ਬਾਅਦ ਆਪਾਂ ਇਹ ਮਿੱਟੀ ਚੱਕ ਦੇਣੀ ਐ, ਚੱਕ ਕੇ ਇਹਦੇ ਖਾਲ ਦੇ ਬਰਾਬਰ ਕਰ ਲਾਂਗੇ, ਫਿਰ ਆਪਣੇ ਨੱਕੇ ਵੱਢ ਲੱਗਣ ਲੱਗ ਜੂਗਾ। ਹੁਣ ਕਿਹੜਾ ਆਪਣੀ ਥੋੜ੍ਹੀ ਜੇਬ ਤੰਗੀ ਐ, ਠੀਕ ਐ। ਪਹਿਲਾਂ ਹੋ ਉੱਥੇ ਆਪਣੇ ਨੱਕੇ ਵੱਢ ਹੀ ਲੱਗਦਾ ਸੀ।
ਹਾਂ।
ਉਹ ਬਸ ਕਿਵੇਂ ਲਾ ਲੈ, ਕਿਸੇ ਦਾ ਮੰਨ ਲਓ ਬੁਰਾ ਤੱਕਣਾ ਜਾਂ ਕਿਵੇਂ ਲਾ ਲਾ, ਮੋਘਾ ਉੱਧਰ ਲੈ ਗਏ।
ਹਾਂ।
ਸਾਰੇ ਇਕੱਠੇ ਰਲ ਕੇ, ਸਾਰਿਆਂ ਨੇ ਸਾਈਨ ਐਰਾ ਵਗੈਰਾ ਕੀਤੇ, ਮੋਘਾ ਉੱਧਰ ਲੈ ਗਏ।
ਹਾਂ। ਹਾਂ।
ਪਹਿਲਾਂ ਮੋਘਾ ਇੱਥੇ ਸੀ, ਆਪਣੇ ਵਧੀਆ ਪਾਣੀ ਲੱਗਦਾ ਸੀ।
ਹਾਂ।
ਤੇ ਚਲੋ, ਆਏਂ ਆ ਹੁਣ 10 ਲੀਟਰ ਤੇਲ ਮੱਚ ਜਾਂਦਾ ਐ, 1000 ਦਾ, ਉਦੋਂ ਆਏਂ ਸੀ ਫ੍ਰੀ ਲੱਗ ਜਾਂਦਾ ਸੀ, ਹਨਾ।
ਹਾਂ। ਹਾਂ।
ਪਰ ਹੁਣ ਪ੍ਰਮਾਤਮਾ ਮਿਹਰ ਕਰੂਗਾ, ਪ੍ਰਮਾਤਮਾ ਨੇ ਕੁਛ ਨਹੀਂ ਲੁਕੋ ਕੇ ਰੱਖਿਆ।
ਹਾਂ।
ਫਸਲ ਆਪਣੇ ਵਧੀਆ ਹੁੰਦੀ ਐ।
ਹਾਂ।
ਤੇ ਸਾਰਾ ਕੁਝ ਵਧੀਆ ਐ। ਆਹੀ ਐ ਵੀ ਚੱਲ ਇੱਥੇ ਖੇਚਲਾਂ ਹੁੰਦੀ ਐ।
ਹਾਂ।
ਊਂ ਤਾਂ ਇਕੱਲੀ ਕਹੀ ਲੈ ਕੇ ਆਉਣੀ ਐ।
ਹਾਂ।
ਹਨਾ, ਜੇ ਵਾਹਣ ਬਰਾਬਰ ਹੋਵੇ। ਹੁਣ ਆਏਂ ਐ, ਟਰੈਕਟਰ ਖਿੱਚਣਾ ਪੈਂਦਾ, ਨਾਲ ਬਰਮਾ ਲਿਆਉਣਾ ਪੈਂਦਾ, ਪਹਿਲਾਂ ਅੱਧਾ ਘੰਟਾ ਸੈੱਟ ਕਰਨਾ ਪੈਂਦਾ, ਹਨਾ।
ਹਾਂ।
ਬਰਮਾ ਕਿਹੜਾ ਵੀ ਮੰਨ ਲਾ ਆਈਂ ਮੰਨ ਲਾ ਧਰਤਾ ਆ ਕੇ ਚੱਕ ਲੈਂਦਾ ਹਨਾ, ਤੇ ਮਾੜਾ ਜਿਹਾ ਸੈਟਿੰਗ ਮੈਟਿੰਗ ਕਰਕੇ ਤੇ ਆਈਂ ਅੱਧਾ ਘੰਟਾ ਲੱਗ ਜਾਂਦਾ, ਉਦੋਂ ਬਾਅਦ ਪਾਣੀ ਚੱਕ ਲੈਂਦਾ ਬਸ। ਪਹਿਲਾਂ ਆ ਜਾਈਦਾ ਅੱਧਾ ਘੰਟਾ।
ਹਾਂ।
ਤੇ ਪਾਣੀ ਆਪਾਂ ਐਤਕੀਂ ਮੋਗੇ ਦਾ ਵਧੀਆ ਲਾਇਆ।
ਠੀਕ ਹੈ।
ਹੈਂ?
ਠੀਕ।
ਪਾਣੀ ਲੱਗਦਾ ਹੈ ਸਾਰੀ ਉਮਰ, ਕਿਉਂ ਨਹੀਂ ਲੱਗਣਾ ਯਾਰ? ਲਾਉਣੇ ਆਪਾਂ ਐਤਕੀਂ ਚੱਕ ਕੇ ਲਾਇਆ ਪਾਣੀ, ਪਹਿਲਾਂ ਨੱਕੇ ਵੱਢ ਲੱਗਦਾ ਸੀ, ਵਿੱਚ ਦੀ ਆਪਾਂ ਬਾਰੀ ਛੱਡਤੀ ਸੀ, ਉਹ ਮੰਨਦਾ। ਹੁਣ ਆਪਾਂ ਫੇਰ ਬਾਰੀ ਲਾਉਣ ਲੱਗ ਗਏ। ਹੈਂ? ਤੇ ਹੁਣ ਪਰਮਾਤਮਾ ਮਿਹਰ ਕਰੂ, ਆਪਾਂ ਬਰਾਬਰ ਕਰ ਲਾਂਗੇ।
ਹਾਂ।
ਤੇ ਫੇਰ ਨੱਕੇ ਵੱਢਣ ਲੱਗਣ ਲੱਗ ਜੂਗਾ। ਤੇ ਐਂ ਇੱਕ ਤੈਨੂੰ ਹੋਰ ਗੱਲ ਦਾ, ਤਾਨੇ ਜਿਹੇ ਨਾ ਮਾਰਿਆ ਕਰ ਭਰਾਵਾ।
ਹਾਂ।
ਠੀਕ ਹੈ, ਜਿਵੇਂ ਤੂੰ ਆ ਕੇ ਕਿਹਾ ਨਾ, ਮੱਘਰਾ ਸੋਡੇ ਤਾ ਨੀ ਸਾਰੀ ਉਮਰ ਪਾਣੀ ਲੱਗਦਾ।
ਹਾਂ।
ਹੁਣ ਤੱਕ ਲਾਇਆ ਹੀ ਆ ਆਪਾਂ ਪਾਣੀ, ਠੀਕ ਹੈ?
ਹਾਂ।
ਐਂ ਕਿਸੇ ਨੂੰ ਰੁੱਖੇ ਤਰੀਕੇ ਨਾਲ ਗੱਲ ਨਹੀਂ ਕਹੀਦੀ ਹੁੰਦੀ।
ਹਾਂ।
ਠੀਕ ਹੈ, ਹੁਣ ਸਾਨੂੰ ਵੀ ਪਤਾ ਹੈ ਵੀ ਮਿੱਟੀ ਚੱਕਣ ਵਾਲੀ ਪਈ ਹੈ।
ਹਾਂ।
ਪਰ ਸਾਡੀ ਹਲੇ ਜੇਬ ਭਾਰ ਨਹੀਂ ਝੱਲਦੀ।
ਹਾਂ।
ਠੀਕ ਹੈ ਨਾ?
ਹਾਂ।
ਤੂੰ ਆ ਕੇ ਪੜਕ ਦੇਣੇ ਕਹਿ ਤਾ, ਮੱਘਰਾ ਸੋਡੇ ਤਾ ਨੀ ਸਾਰੀ ਉਮਰ ਪਾਣੀ ਲੱਗਦਾ।
ਹਾਂ।
ਇਹ ਗਲਤ ਗੱਲ ਹੈ ਤੇਰੀ।
ਕੋਈ ਨਾ ਬਈ ਯਾਰ, ਗਲਤੀ ਹੋ ਗਈ।
ਹਾਂ, ਗਲਤੀ ਹੋ ਗਈ। ਸਾਨੂੰ ਵੀ ਦੀਂਹਦਾ ਵੀ ਮਿੱਟੀ ਚੱਕਣ ਵਾਲੀ ਹੈ, ਪਰ ਹਲੇ ਸਾਡੇ ਕੋਲੇ ਗੁੰਜਾਇਸ਼ ਹੈ ਨਹੀਂ। ਪਰਮਾਤਮਾ ਮਿਹਰ ਕਰੂਗਾ, ਮਿੱਟੀ ਵੀ ਚੱਕ ਲਾਂਗੇ, ਇਹਦੇ ਬਰਾਬਰ ਵੀ ਕਰ ਲਾਂਗੇ, ਨੱਕੇ ਵੱਢ ਵੀ ਲਾਉਣ ਲੱਗ ਜਾਂਗੇ, ਹਨਾ। ਉਦੋਂ ਪਹਿਲਾਂ ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਜਿੱਦੇ ਨੱਕੇ ਵੱਢ ਲੱਗਣ ਲੱਗ ਗਿਆ, ਓਦੇ ਖਲਿਆਰ ਕੇ ਕਹਿ ਦਾਂਗੇ, ਭਾਈ ਆਹ ਸਾਡੇ ਨੱਕੇ ਵੱਢ ਲੱਗਦਾ। ਠੀਕ ਹੈ? ਐਦੂੰ ਬਾਅਦ ਕਿਸੇ ਨੂੰ ਰੁੱਖਾ ਬੋਲ ਨਾ ਬੋਲੀਂ, ਠੀਕ ਹੈ?
ਨਹੀਂ ਬੋਲਦਾ।
ਹਾਂ, ਉਹ ਪਰਮਾਤਮਾ ਦੇ ਸਿਰ ਤੇ ਹੀ ਹੁੰਦਾ ਸਾਰਾ ਕੁਝ ਪੁੱਤ ਬਣ ਕੇ। ਐਸੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਸਿਆਣਾ ਬਣ ਕੇ ਨਾ ਚੰਗੀ ਸਲਾਹ ਤੇ ਚੰਗੀ ਮੱਤ ਦੇਈਦੀ ਹੁੰਦੀ ਹੈ।